ਸੋ ਮੇਰੀ ਬੇਨਤੀ, ਪੜ੍ਹੇ ਲਿਖੇ ਜੀ ਨੂੰ ਤਕਰੀਬਨ ਆਪਣੀ ਜਿਹੜਾ ਵਾ ਸਾਬੀ ਜੀ ਚੇਅਰਮੈਨ ਸਾਹਿਬ 2 ਮਿੰਟ ਲਈ ਹਾਜ਼ਰੀ ਲਵਾਉਣਗੇ, ਉਸ ਤੋਂ ਬਾਅਦ ਜਿੱਦਾਂ ਤੁਹਾਡਾ ਹੁਕਮ ਹੈ। ਨਾਗ ਕਲਾਂ ਦੇ ਵਿੱਚ ਸਮੁੱਚੀ ਟੀਮ ਵਾਲਮੀਕ ਸੁਧਾਰ ਸਭਾ ਦੇ ਸਰਪ੍ਰਸਤ ਸੰਤ ਬਾਬਾ ਪੰਕਜ ਨਾਥ ਸ਼ੇਰਗਿੱਲ ਜੀ ਔਰ ਸਾਡੇ ਚੇਅਰਮੈਨ ਸਾਹਿਬ ਜਗਦੀਪ ਸਾਬੀ ਜੀ, ਹੋਰ ਵੱਖ-ਵੱਖ ਅਹੁਦੇਦਾਰ ਔਰ ਪੁਲਿਸ ਪ੍ਰਸ਼ਾਸਨ, ਤੁਹਾਡੀ ਹਰ ਇੱਕ ਜੀ ਇਸ ਗੱਲ ਨੂੰ ਭਲੀ ਭਾਂਤੀ ਜਾਣਦਾ ਹੈ ਕਿ ਅੱਜ ਤੋਂ ਕੁਝ ਦਹਾਕੇ ਪਹਿਲਾਂ, ਅੱਜ ਤੋਂ ਕੁਝ ਦਹਾਕੇ ਪਹਿਲਾਂ ਪੰਜਾਬ ਪੁਲਿਸ ਨੇ ਆਪਣੇ ਬੱਚਿਆਂ ਦੀਆਂ ਜਾਨਾਂ ਤੇ ਖੇਡ ਕੇ, ਆਪਣੇ ਪਰਿਵਾਰਾਂ ਦੀਆਂ ਜਾਨਾਂ ਤੇ ਖੇਡ ਕੇ ਇਹ ਪੰਜਾਬ ਨੂੰ ਖੁਸ਼ਹਾਲ ਕੀਤਾ ਸੀ ਔਰ ਆਪ ਸਭ ਦੇ ਸਹਿਯੋਗ ਦੇ ਨਾਲ, ਸੰਗਤਾਂ ਦੇ, ਆਮ ਜਨਤਾ ਦੇ ਸਹਿਯੋਗ ਦੇ ਨਾਲ ਸਾਡਾ ਪੰਜਾਬ ਜਿਹੜਾ ਇਹ ਅੱਤਵਾਦ ਤੋਂ ਮੁਕਤ ਹੋਇਆ ਸੀ। ਔਰ ਕੁਝ ਸਮਾਂ ਪੈ ਗਿਆ, ਕੁਝ ਪਿਛਲੀਆਂ ਸਰਕਾਰਾਂ, ਉਸ ਤੋਂ ਪਿਛਲੀਆਂ ਸਰਕਾਰਾਂ ਨੇ ਜਿਹੜਾ ਆਹ ਨਵਾਂ ਕੋਹੜ ਪੰਜਾਬ 'ਚ ਨਸ਼ੇ ਦਾ ਛੇਵਾਂ ਦਰਿਆ, ਚਿੱਟੇ ਦਾ ਕੋਹੜ, ਇਹ ਜਿਹੜਾ ਆ ਲੱਗਾ।
ਪਿੰਡਾਂ 'ਚ ਜਾ ਜਾ ਵੇਖਿਆ, ਕੋਠੇ ਕੱਚੇ, ਤੇ ਜਿਹੜਾ ਮਜ਼ਦੂਰ ਆ ਨਾ, ਉਹ ਤੇ ਰੋਜ਼ ਮਰਦਾ ਤੇ ਰੋਜ਼ ਜੀਂਦਾ, ਸਵੇਰੇ ਕਮਾਉਂਦਾ, ਰਾਤ ਨੂੰ ਮੁੱਕ ਜਾਂਦੇ।
ਸੋ ਨਿਰਭੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ, ਸ਼੍ਰੀ ਸ਼੍ਰੀ 108 ਸਤਿਗੁਰੂ ਹਰੀਨਾਥ ਮਹਾਰਾਜ ਕੀ ਜੈ। ਭੀਮ। ਮੈਂ ਇੱਕ ਨਾਅਰਾ ਲਾਊਂਗਾ, ਮੈਂ ਕਹੂੰਗਾ ਨਸ਼ਿਆਂ ਨੂੰ ਹਰਾਉਣਾ ਵਾ, ਤੁਸੀਂ ਕਹਿਣਾ ਪੰਜਾਬ ਨੂੰ ਜਿਤਾਉਣਾ ਵਾ। ਨਸ਼ਿਆਂ ਨੂੰ ਹਰਾਉਣਾ ਏ, ਨਸ਼ਿਆਂ ਨੂੰ ਹਰਾਉਣਾ ਏ। ਸੋ ਜਿਹੜੀ ਅੱਜ ਦੀ ਮੀਟਿੰਗ ਪਿੰਡ ਨਾਗ ਕਲਾਂ ਹਲਕਾ ਮਜੀਠੇ ਦੇ ਅਧੀਨ ਰੱਖੀ ਗਈ ਹੈ। ਵਾਲਮੀਕਨ ਸੁਧਾਰ ਸਭਾ, ਮਾਨਯੋਗ ਡੀਆਈਜੀ ਸ਼੍ਰੀ ਸਤਿੰਦਰ ਸਿੰਘ ਜੀ ਔਰ ਮਾਨਯੋਗ ਐਸਐਸਪੀ ਸਾਹਿਬ ਔਰ ਪੰਜਾਬ ਸਰਕਾਰ ਮਿਲ ਕੇ ਮਾਨਯੋਗ ਡੀਜੀਪੀ ਸਾਹਿਬ, ਜਿਹੜਾ ਇੱਕ ਮੁਹਿੰਮ ਵਿੱਢੀ ਆ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ। ਸੋ ਪਿੰਡ ਵਾਸੀਆਂ ਨੂੰ ਇਹੋ ਹੀ ਅਪੀਲ ਕਰਨ ਆਏ ਆ ਕਿ ਆਪਾਂ ਪੰਜਾਬ ਦੇ ਵਸਨੀਕ ਆ ਤੇ ਸਾਡਾ ਵੀ ਫਰਜ਼ ਬਣਦਾ ਵਾ ਕਿ ਜੋ ਇਹ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਚੱਲ ਰਿਹਾ ਵਾ, ਆਪਾਂ ਇਹਦੇ ਵਿੱਚ ਹਿੱਸਾ ਪਾਈਏ ਔਰ ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਬਣਾਈਏ, ਕਿਉਂਕਿ ਜਿਸ ਤਰ੍ਹਾਂ 84 ਦਾ ਦੌਰ ਸੀ। ਪਿੰਡ ਵਾਸੀਆਂ ਨੂੰ ਅਪੀਲ ਕਰਦਾ ਜਾਂ ਪੰਜਾਬ ਵਾਸੀਆਂ ਨੂੰ ਅਪੀਲ ਕਰੂੰਗਾ ਕਿ ਪੰਜਾਬ ਪੁਲਿਸ ਦਾ ਵੱਧ ਤੋਂ ਵੱਧ ਸਾਥ ਦਿਓ। ਤੱਕ ਪਹੁੰਚ ਕਰਨੀ ਚਾਹੁੰਦੇ ਆ, ਉਹਨਾਂ ਦੇ ਨਾਂ ਦਿੱਤੇ ਜਾਣ। ਔਰ ਜਿਹੜਾ ਵੀ ਸਾਡਾ ਵੀਰ ਜਾਂ ਭੈਣ ਜਾਂ ਭਰਾ, ਉਹਦਾ ਨਾਂ ਜਿਹੜਾ ਗੁਪਤ ਰੱਖਿਆ ਜਾਊਗਾ ਔਰ ਜਿਹੜਾ ਨਸ਼ਾ ਵੇਚਦਾ ਵਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਔਰ ਜਿਹੜੇ ਵੀਰ ਨਸ਼ਾ ਕਰਦੇ ਆ, ਜਿਹੜੇ ਵੀਰ ਨਸ਼ਾ ਕਰਦੇ ਆ, ਛੱਡਣਾ ਚਾਹੁੰਦੇ ਆ, ਉਹ ਵੀ ਆਪਣਾ ਸਾਨੂੰ ਦੱਸ ਸਕਦੇ ਆ, ਨਾਂ ਲਿਖਾ ਦੇਣ ਔਰ ਉਹਨਾਂ ਨੂੰ ਜਿਹੜਾ ਨਸ਼ਾ ਛਡਾਉਣ ਦੇ ਕੇਂਦਰਾਂ ਦੇ ਵਿੱਚ ਭਰਤੀ ਕਰਾਇਆ ਜਾਊਗਾ ਔਰ ਉਹਨਾਂ ਦਾ ਜਿਹੜਾ ਨਸ਼ਾ ਛਡਾਇਆ ਜਾਊਗਾ ਔਰ ਜਿਹੜਾ ਕਿ ਇਹ ਬਿਲਕੁਲ ਫ੍ਰੀ ਆ। ਔਰ ਮੈਂ ਕਿ ਆਪਾਂ ਜਿਹੜਾ ਯੁੱਧ ਚੱਲ ਰਿਹਾ ਵਾ ਆਪਣਾ ਯੁੱਧ ਨਸ਼ਾ ਵਿਰੁੱਧ, ਇਹਦੇ ਵਿੱਚ ਯੋਗਦਾਨ ਪਾਈਏ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਬੜਾ ਭਿਆਨਕ ਆ ਔਰ ਬੱਚੇ ਸਾਡੇ ਆ। ਇਸ ਕਰਕੇ ਜਦੋਂ ਸਵੇਰ, ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਬੱਚੇ ਤੁਹਾਡੇ ਮਰ ਰਹੇ ਆ ਨਸ਼ਿਆਂ ਦੀ ਦਲਦਲ ਦੇ ਵਿੱਚ, ਇਸ ਕਰਕੇ ਤੁਹਾਨੂੰ ਸਹਿਯੋਗ ਕਰਨਾ ਚਾਹੀਦਾ ਪੰਜਾਬ ਪੁਲਿਸ ਦਾ, ਕਿਉਂਕਿ ਰੰਗਲਾ ਪੰਜਾਬ ਤਦ ਹੀ ਬਣੂਗਾ ਜਦੋਂ ਆਪਾਂ ਪੰਜਾਬ ਸਰਕਾਰ ਦਾ ਔਰ ਪੰਜਾਬ ਪੁਲਿਸ ਦਾ ਸਹਿਯੋਗ ਕਰਾਂਗੇ। ਔਰ ਪੰਜਾਬ ਪੁਲਿਸ 24 ਘੰਟੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਆ ਔਰ ਜਿਹੜੇ ਵੀ ਵੀਰ ਭਰਾ ਨਸ਼ਾ ਛੱਡਣਾ ਚਾਹੁੰਦੇ ਆ, ਉਹ ਆ ਕੇ ਲਿਖਾ ਸਕਦੇ ਆ। ਔਰ ਜਿਹੜੇ ਨਸ਼ਾ ਤਸਕਰ ਨਸ਼ਾ ਵੇਚਦੇ ਆ, ਤੇ ਉਹ ਆਪਣਾ ਇਹ ਮਾੜਾ ਕਾਰੋਬਾਰ ਬੰਦ ਕਰ ਲੈਣ, ਨਹੀਂ ਤਾਂ ਉਹਨਾਂ ਨੂੰ ਜੇਲ੍ਹਾਂ ਵਿੱਚ ਭੇਜਿਆ ਜਾਊਗਾ। ਇਹ ਸਾਡੀ ਚੇਤਾਵਨੀ ਆ ਔਰ ਜਿਹੜਾ ਯੁੱਧ ਆ, ਇਹ ਸ਼ਰੇਆਮ ਆ। ਇਸ ਕਰਕੇ ਸਾਨੂੰ ਜਿਹੜੇ ਨਸ਼ਾ ਵੇਚਦੇ ਉਹਨਾਂ ਦਾ ਕੋਈ ਡਰ ਨਹੀਂ ਆ। ਇਸ ਕਰਕੇ ਮੈਂ ਤੁਹਾਨੂੰ ਵੀ ਕਹਿਣਾ ਵਾ, ਜਿਹੜਾ ਯੁੱਧ ਦੇ ਵਿੱਚ ਤੁਸੀਂ ਆਓ, ਉਹ ਜਿਹੜਾ ਵੀ ਤੁਹਾਡੇ ਨਾਲ ਕੋਈ ਇਹੋ ਜਿਹੀ ਹਰਕਤ ਕਰਦਾ ਵਾ ਜਾਂ ਤੁਹਾਨੂੰ ਆਵਾਜ਼ ਦਬਾਉਣ ਦੀ ਕੋਸ਼ਿਸ਼ ਕਰਦਾ, ਉਹਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਚਾਹੇ ਉਹ ਕਿਸੇ ਵੀ ਸਰਕਾਰ ਦੇ ਵਿੱਚ ਹੋਵੇ, ਚਾਹੇ ਕੋਈ ਅਧਿਕਾਰੀ ਹੋਵੇ, ਜਿਹੜਾ ਵੀ ਦਬਾਅ ਪਾਉਣ ਦੀ ਕੋਸ਼ਿਸ਼ ਕਰੂਗਾ, ਉਹਦੇ ਖਿਲਾਫ ਹੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਇਸ ਕਰਕੇ ਤੁਸੀਂ ਵੱਧ ਤੋਂ ਵੱਧ ਸਾਡਾ ਸਹਿਯੋਗ ਕਰੋ, ਪੰਜਾਬ ਪੁਲਿਸ ਦਾ ਸਹਿਯੋਗ ਕਰੋ। ਜੇ ਤੁਸੀਂ ਥਾਣੇ ਰੱਖਣਾ ਚਾਹੋ, ਥਾਣੇ ਰਿਪੋਰਟ ਲਿਖਾ ਦਿਓ, ਤੁਹਾਡਾ ਨਾਂ ਗੁਪਤ ਰੱਖਿਆ ਜਾਊਗਾ, ਜਾਂ ਸਾਡੇ ਜਥੇਬੰਦੀ ਦੇ ਨਾਲ ਸੰਪਰਕ ਕਰੋ ਤਾਂ ਤੁਹਾਡਾ ਕਿਤੇ ਵੀ ਨਾਂ ਨਹੀਂ ਆਊਗਾ, ਸਿਰਫ ਸਾਡਾ ਹੀ ਆਊਗਾ। ਅਸੀਂ ਉਹਦੇ ਨਾਲ ਮੁਕਾਬਲਾ ਕਰਨ ਲਈ ਵੀ ਤਿਆਰ ਹਾਂ ਜਿਹੜੇ ਨਸ਼ਾ ਤਸਕਰ ਆ। ਇਸ ਕਰਕੇ ਮੈਂ ਅਪੀਲ ਕਰੂੰਗਾ ਕਿ ਵੱਧ ਤੋਂ ਵੱਧ ਸਹਿਯੋਗ ਕਰੋ। ਇਹ ਜਿਹੜਾ ਯੁੱਧ ਆ ਨਸ਼ਿਆਂ ਵਿਰੁੱਧ, ਅਸੀਂ ਪਿੰਡ-ਪਿੰਡ ਜਾ ਕੇ, ਗਲੀ ਮੁਹੱਲੇ ਜਾ ਕੇ ਪਿੰਡ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਪੰਜਾਬ ਪੁਲਿਸ ਦਾ ਵੱਧ ਤੋਂ ਵੱਧ ਸਾਥ ਦਿਓ ਔਰ ਪਿੰਡ ਨੂੰ, ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਬਣਾਈਏ। ਮੈਂ ਇੱਥੇ ਹੀ ਆਪਣੇ ਸ਼ਬਦਾਂ ਨੂੰ ਵਿਰਾਮ ਦੇਣਾ। ਜੋ ਬੋਲੇ ਸੋ ਨਿਰਭੈ ਕੀ ਜੈ।
ਕਹਿੰਦੇ ਆ, ਸੇਵਾ ਦੇਸ਼ ਦੀ ਜਿੰਦੜੀਏ ਬਹੁਤ ਹੀ ਔਖੀ। ਇਹ ਜਿਹੜੇ ਮੇਰੀ ਟੀਮ ਤੁਰੀ ਫਿਰਦੀ ਹੈ ਨਾ ਸਾਥੀ ਸਾਡੇ, ਸੇਵਾ ਦੇਸ਼ ਦੀ ਜਿੰਦੜੀਏ ਬਹੁਤ ਹੀ ਔਖੀ, ਗੱਲਾਂ ਕਰਨੀਆਂ ਬਹੁਤ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਦੀ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਇਹ ਕਿਤੇ ਕੰਮ ਸੌਖਾ ਨਹੀਂ ਜੀ। ਤੇ ਇਹਨਾਂ ਦੇ ਆਪਣੇ ਸਾਥੀ ਨਾਲ ਰਲ ਕੇ ਸਾਰੇ ਜਣੇ ਸਾਥ ਦਈਏ, ਤਗੜੇ ਹੋ ਕੇ ਮੋਢੇ ਨਾਲ ਮੋਢਾ ਜੋੜ ਕੇ। ਮੈਂ ਆਪਣੇ ਬੱਚਿਆਂ ਨੂੰ ਬੇਨਤੀ ਕਰਦਾ ਕਿ ਥੋੜ੍ਹੀ ਥੋੜ੍ਹੀ ਸੂਝੀ ਲਓ, ਸਾਡੇ ਵੱਲ ਵੇਖੋ, ਸਾਡੀ ਹੁਣ ਉਮਰ ਨਹੀਂ ਗੀ ਹੈਗੀ। ਤੇ ਆਪਣੇ ਬੱਚਿਆਂ ਨੂੰ ਬੇਨਤੀ ਕਰਦਾ ਵੀ ਸਾਡੀ ਲਾਈਨ ਤੇ ਲੱਗੋ ਸਿੱਧੇ ਹੋ ਕੇ। ਜੈ ਵਾਲਮੀਕ ਜੀ ਦੀ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਜਗਤਾਰ ਜੀ ਵੱਲੋਂ ਬਾਬਾ ਜੀ ਦਾ ਸਨਮਾਨਿਤ। ਸਾਹਿਬ ਜਗਦੀਪ ਸਾਹਿਬ ਜੀ, ਚੇਅਰਮੈਨ ਸਾਹਿਬ, ਮੈਂਬਰ ਸਾਹਿਬ, ਵਾਲਮੀਕੀ ਮਹਾਰਾਜ ਕੀ ਜੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਭਗਵਾਨ ਵਾਲਮੀਕੀ ਮਹਾਰਾਜ ਕੀ। ਭਗਵਾਨ ਵਾਲਮੀਕੀ ਮਹਾਰਾਜ ਕੀ। ਭਗਵਾਨ ਵਾਲਮੀਕੀ ਮਹਾਰਾਜ ਕੀ।
ਜੋ ਬੋਲੇ ਸੋ ਨਿਰਭੈ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ।
ਜੋ ਬੋਲੇ
ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ
ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ।
ਨਸ਼ਿਆਂ ਨੂੰ ਹਰਾਉਣਾ ਏ, ਨਸ਼ਿਆਂ ਨੂੰ ਹਰਾਉਣਾ ਏ।
ਹਾਂਜੀ ਪ੍ਰਧਾਨ ਜੀ, ਆਪਣਾ ਨਾਮ ਦੱਸ ਕੇ ਤੇ ਅਹੁਦਾ ਦੱਸ ਕੇ ਦੱਸਿਓ ਵਿਚਾਰ ਆਪਣੇ।
ਨਾਂ ਹਰਪਾਲ ਸਿੰਘ, ਨਾਗ ਕਲਾਂ ਤੋਂ। ਜੋ ਬਾਬਾ ਜੀ ਨੇ ਮੈਨੂੰ ਸੇਵਾ ਸੌਂਪੀ ਆ, ਉਹ ਬੜੀ ਇਮਾਨਦਾਰੀ ਦੇ ਨਾਲ ਨਿਭਾਵਾਂਗਾ ਜੀ।
ਹਾਂਜੀ, ਆਪਣਾ ਨਾਮ ਦੱਸ ਕੇ ਤੇ ਅੱਜ ਜਿਹੜੀ ਮੀਟਿੰਗ ਹੋਈ ਆ, ਕਿਸ ਲਕਸ਼ ਦੇ ਵਿੱਚ ਹੋਈ ਆ?
ਮੇਰਾ ਨਾਮ ਜਗਦੀਪ ਸਿੰਘ ਸਾਬੀ, ਵਾਈਸ ਚੇਅਰਮੈਨ ਪੰਜਾਬ, ਬਾਬਾ ਪੰਕਜ ਨਾਥ ਨੂੰ ਲਾਇਆ ਵਾਲਮੀਕ ਸੁਧਾਰ ਸਭਾ ਵੱਲੋਂ। ਅੱਜ ਨਾਗ ਕਲਾਂ ਦੇ ਵਿੱਚ ਜੋ ਪੰਜਾਬ ਸਰਕਾਰ ਨੇ ਨਸ਼ਿਆਂ ਖਿਲਾਫ ਯੁੱਧ ਸ਼ੁਰੂ ਕੀਤਾ, ਡੀਜੀਪੀ ਸਾਹਿਬ ਨੇ, ਆਈਜੀ ਸਾਹਿਬ ਨੇ, ਐਸਐਸਪੀ ਸਾਹਿਬ ਨੇ ਔਰ ਸਾਡੇ ਸੰਸਥਾ ਦੇ ਮੁਖੀ ਬਾਬਾ ਪੰਕਜ ਨਾਥ ਜੀ ਪੁਲਿਸ ਪ੍ਰਸ਼ਾਸਨ ਦੇ ਨਾਲ ਮਿਲ ਕੇ ਲੋਕਾਂ ਨੂੰ ਜਾਗਰੂਕ ਕਰਨ ਆਏ ਆ ਕਿ ਤੁਸੀਂ ਨਸ਼ਿਆਂ ਦੇ ਖਿਲਾਫ ਆਵਾਜ਼ ਉਠਾਓ। ਸਰਕਾਰ ਔਰ ਪ੍ਰਸ਼ਾਸਨ ਤੁਹਾਡੇ ਨਾਲ ਆ, ਸੰਸਥਾ ਤੁਹਾਡੇ ਨਾਲ ਆ। ਤੁਸੀਂ ਸਮਾਜ ਦੇ ਭਲੇ ਲਈ, ਆਪਣੇ ਬੱਚਿਆਂ ਦੇ ਭਲੇ ਲਈ ਇਹਨਾਂ ਨਸ਼ਿਆਂ ਦੇ ਖਿਲਾਫ ਸਾਡਾ ਸਾਥ ਦਿਓ। ਧੰਨਵਾਦ।
ਹੋਰ ਵੀ ਕੋਈ ਵੀਰ ਭਰਾ ਆਪਣਾ ਕਰਾਉਣਾ ਚਾਹੁੰਦਾ ਬੱਚਾ ਦਾਖਲ, ਤੇ ਵੀ ਕਰਾ ਸਕਦਾ ਵਾ। ਇਹ ਸੰਗਣ ਵਾਲੀ ਗੱਲ ਨਹੀਂ ਆ, ਕਿਉਂਕਿ ਬਿਲਕੁਲ ਬਚ ਜੂਗਾ।
ਕਿਸੇ ਵੀ ਨਸ਼ੇ ਦਾ ਕੋਈ ਆਦੀ ਹੋਵੇ, ਇਹ ਨਹੀਂ ਜ਼ਰੂਰੀ ਚਿੱਟੇ ਦਾ ਹੀ, ਕਿਸੇ ਵੀ ਨਸ਼ੇ ਦਾ ਆਦੀ ਹੋਵੇ।
ਸਾਲਾਂ ਦਾ ਵਾ।
ਅੱਛਾ, ਤੇ ਕਿੰਨੇ ਚਿਰ ਦਾ ਨਸ਼ਾ ਕਰਨ ਡਿਆ ਇਹ?
ਇਹ 15-16 ਸਾਲਾਂ ਦਾ ਸੀ ਜਦੋਂ ਕਰਨ ਡਿਆ, ਮੈਨੂੰ ਨਹੀਂ ਇਹ ਗੱਲ ਦਾ ਵੀ ਪਤਾ ਹੈਗਾ।
ਅੱਛਾ।
ਤੇ ਮੈਂ ਤੇ ਕੰਮ ਤੇ ਚਲ ਜਾਂਦੀ ਰਹੀ ਆ।
ਠੀਕ ਹੈ, ਤੇ ਹੁਣ ਤੁਸੀਂ ਜਥੇਬੰਦੀ ਕੋਲ ਕੀ ਮੰਗ ਕਰਦੇ ਜੇ?
ਹਾਂਜੀ।
ਬੱਚਾ ਸਾਡਾ ਜਿਹੜਾ ਵਾ ਉਹ ਸੁਧਰਨਾ ਚਾਹੀਦਾ।
ਹਾਂਜੀ, ਸੁਧਰਨਾ ਚਾਹੀਦਾ। ਮੈਂ ਤਾਂ ਇਕੱਲੀ ਹੈਗੀ, ਮੇਰਾ ਮਾਲਕ ਨਹੀਂ ਸਿਰ ਤੇ ਹੈਗਾ ਵੀ।
ਕੋਈ ਨਹੀਂ, ਤੁਹਾਨੂੰ
ਬੜੀ ਦੁਖੀ, ਮੇਰੇ ਘਰ ਦੀ ਕੋਈ ਚੀਜ਼ ਨਹੀਂ ਰਹਿਣ ਦਿੱਤੀ ਵੀ।
ਕੋਈ ਨਹੀਂ ਭੈਣ ਜੀ। ਚਲੋ। ਹਾਂ, ਹਾਂ, ਕੋਈ ਫੋਨ ਕਰ ਦਿਓ, ਮੈਂ ਉਹਨਾਂ ਕੋਲ ਛੁਡਾਉਣਾ। ਤੁਸੀਂ ਨੰਬਰ ਲਗਾਓ ਜੀ। ਹੈਂ?
ਜਸਪਾਲ ਜੱਸਾ।
ਹੋਰ ਵੀ ਭੈਣ ਜੀ, ਕਿਸੇ ਨੇ ਲਾਗੇ ਜਾ ਕੇ ਕੋਈ
ਮੇਰਾ ਟੱਟਾ ਜਿਹਾ ਹੈਗਾ, ਮੇਰੇ ਘਰ ਦੇ ਕੋਲ ਨਹੀਂ ਛੱਡਿਆ।
ਘਰ ਹੈਗਾ?
ਨਹੀਂ ਹੁਣ।
ਗਿਆਨੀ, ਥੋੜਾ ਪਰੇ ਹੋ।
ਸਵੇਰੇ ਦਾਖਲ ਕਰਾ ਦਿੰਦੇ। ਜੇ ਹੋਣਾ ਹੈ ਤਾਂ ਹੁਣੇ ਦਾਖਲ ਹੋਣਾ ਚਾਹੀਦਾ।
ਘਰ ਵਾਲਾ ਨਹੀਂ ਹੈਗਾ, ਮੇਰੀ ਮਿਹਨਤ ਕਰ ਕਰਕੇ ਆ।
ਜੇ ਹੋਣਾ ਹੈਗਾ ਤਾਂ
ਹੁਣ ਨਹੀਂ ਹੈਗਾ।
ਮੇਰਾ ਫੋਨ ਲੈ ਲਓ, ਜਦੋਂ ਆ ਜੀ ਉਦੋਂ ਲੈ ਲਾਂਗੇ।
ਨੰਬਰ ਭੈਣ ਜੀ ਲਿਖ ਲਓ।
ਨੰਬਰ ਲਿਖ ਕੇ ਦੇ ਦਿਓ।